ਤੇ ਹਾਂਜੀ, ਤੇ ਅੱਜ ਖੜੇ ਆ ਜੀ ਮੀਓਵਾਲ, ਜੋ ਪਿੰਡ ਤਲਵਣ ਤੋਂ ਮੌ ਸਾਹਿਬ ਹੁੰਦੇ ਹੋਏ ਇੱਕ ਪਿੰਡ ਛੋਟਾ ਜਿਹਾ ਪੈਂਦਾ ਮੀਓਵਾਲ, ਤੇ ਇਸ ਪਿੰਡ ਦੇ ਵਿੱਚ ਖੜੇ ਆ ਅਸੀਂ। ਤੇ ਇੱਥੇ ਇੱਕ ਬਾਈ ਲਗਭਗ ਚਾਰ ਸਾਲਾਂ ਤੋਂ ਇਸ ਦੁਕਾਨ ਦੇ ਉੱਤੇ ਸਿਮਰਨ ਪੀਜ਼ਾ ਬਰਗਰ, ਇੱਥੇ ਬਾਈ ਪੀਜ਼ਾ ਬਣਾਉਂਦੇ ਆ। ਤੇ ਬਾਈ ਦੇ ਪੀਜ਼ੇ ਦੀ ਜਿਹੜੀ ਕੁਆਲਿਟੀ ਆ, ਪਤਾ ਲੱਗਿਆ ਲੋਕ ਦੱਸਦੇ ਆ ਵੀ ਬਹੁਤ ਜ਼ਬਰਦਸਤ ਕੁਆਲਿਟੀ ਆ ਬਾਈ ਦੀ। ਤੇ ਆਓ ਬਾਈ ਹੁਣਾਂ ਨੂੰ ਮਿਲਦੇ ਆ। ਪਹਿਲਾਂ ਤਾਂ ਸਭ ਤੋਂ ਪਹਿਲਾਂ ਦੇਖੋ ਤੁਸੀਂ ਬਾਈ ਇੱਕ ਸਾਬਤ ਸੂਰਤ ਸਾਡੇ ਸਿੱਖ ਨੇ। ਭਾਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ ਪਹਿਲਾਂ ਤਾਂ ਨਾਮ ਦੱਸਿਓ ਕੀ ਹੈ ਜੀ?
ਦਲਜੀਤ ਸਿੰਘ ਜੀ।
ਦਲਜੀਤ ਸਿੰਘ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਪਹਿਲਾਂ ਤੇ ਸ਼ਾਪ ਚਲਾਉਂਦਿਆਂ ਨੂੰ?
ਚਾਰ ਸਾਲ ਹੋ ਗਏ ਲਗਭਗ ਚਾਰ ਸਾਲ।
ਚਾਰ ਸਾਲ ਹੋ ਗਏ। ਤੇ ਅੱਛਾ, ਤੇ ਕਿੰਨਾ ਕੁ ਇੱਕ ਦਿਨ ਚ ਕਿੰਨੇ ਕੁ ਪੀਜ਼ੇ ਤੁਸੀਂ ਲਾ ਦਿੰਦੇ ਹੋ?
ਬਾਰਾਂ ਤੋਂ ਪੰਦਰਾਂ ਆ ਜਾਂਦੇ।
ਦਸ ਬਾਰਾਂ ਪੀਜ਼ੇ ਸਿਰਫ ਲੱਗਦੇ ਨੇ।
ਹਾਂਜੀ।
ਤੇ ਕਿੰਨੀ ਕੁ ਪੀਜ਼ੇ ਲੱਗਣ ਦੀ ਉਮੀਦ ਹੋਣੀ ਚਾਹੀਦੀ ਵੀ ਯਾਰ ਇੰਨੇ ਪੀਜ਼ੇ ਤਾਂ ਘੱਟੋ ਘੱਟ ਲੱਗਣੇ ਚਾਹੀਦੇ ਆ?
ਪੱਚੀ ਤੋਂ ਤੀਹ ਚਾਹੀਦੇ ਆ।
ਪੱਚੀ ਤੋਂ ਤੀਹ ਪੀਜ਼ੇ ਘੱਟੋ ਘੱਟ ਤੁਹਾਡੇ ਹੋਣੇ ਚਾਹੀਦੇ ਆ।
ਹਾਂਜੀ।
ਅੱਛਾ, ਤੇ ਬਾਈ ਕਿੰਨੇ ਕੁ ਪਿੰਡਾਂ ਦੇ ਲੋਕ ਇੱਥੇ ਆਉਂਦੇ ਨੇ?
ਤੇ ਹੁਣ ਤਿੰਨ ਕੁ ਪਿੰਡ ਦੇ ਆਉਂਦੇ ਜ਼ਿਆਦਾਤਰ, ਮੌ, ਮੀਓਵਾਲ ਅਤੇ ਰਾਮਾ ਖੇਲਾ।
ਸਿਰਫ ਮੌ, ਮੀਓਵਾਲ ਤੇ ਰਾਵਾਂ ਖਿੱਲਾ, ਹੋਰ ਇਸ ਤੋਂ ਲਾਗੇ ਬੰਨੇ ਕੋਈ ਹੋਰ ਬੰਦਾ ਨਹੀਂ ਰੁਕਦਾ ਤੁਹਾਡੇ ਕੋਲ?
ਨਹੀਂ
ਕਿਉਂਕਿ ਬਈ ਪੀਜ਼ਾ ਤਾਂ ਇੱਕ ਇੱਦਾਂ ਦੀ ਚੀਜ਼ ਆ ਵੀ ਜਿਹੜਾ ਮਰਜ਼ੀ, ਮਤਲਬ ਵੱਡੇ ਵੱਡੇ ਡੋਮੀਨੋਜ਼ ਵਰਗੇ ਹੋ ਗਿਆ ਜਾਂ ਹੋਰ, ਉੱਥੇ ਤਾਂ ਇੰਨਾ ਪੀਜ਼ਾ ਵਿਕਦਾ ਵੀ ਲੋਕਾਂ ਦੇ ਕੋਲ ਜਗ ਟਾਈਮ ਨਹੀਂ ਹੁੰਦਾ, ਤੇ ਤੁਹਾਡੇ ਕੋਲ ਟਾਈਮ ਹੀ ਟਾਈਮ ਆ, ਤੁਹਾਡੇ ਪੀਜ਼ੇ ਵਿਕਦੀ ਕਿਉਂ ਨਹੀਂ ਰਿਹਾ? ਕੀ ਚੱਕਰ ਕੀ ਹੈ ਇਹਦਾ?
ਭਾਜੀ, ਫਿਲੌਰ ਤੋਂ ਸੱਤ ਕਿਲੋਮੀਟਰ ਦੂਰ ਵਾ।
ਸੱਤ ਕਿਲੋਮੀਟਰ।
ਹਾਂਜੀ, ਉੱਥੇ ਇੱਕ ਨਾ ਇੱਕ ਫ੍ਰੀ ਮਿਲਦਾ ਆ।
ਅੱਛਾ,
ਹਾਂਜੀ, ਇਹਦਾ ਇਹ ਵੱਡਾ ਕਾਰਨ ਇਹੀ ਆ।
ਨਹੀਂ ਕਾਰਨ ਹੋਊਗਾ, ਪਰ ਉਹਦੇ ਨਾਲ ਇੱਕ ਨਾਲ ਇੱਕ ਫ੍ਰੀ ਮਿਲਦਾ, ਉਹਦੀ ਜਿਹੜੀ ਕੁਆਲਿਟੀ ਦਾ ਬਹੁਤ ਫਰਕ ਪੈਂਦਾ ਭਾਜੀ।
ਚਲੋ ਇਹਦਾ ਨਹੀਂ ਪਤਾ ਭਾਜੀ।
ਕਿਉਂਕਿ ਮੈਨੂੰ ਪਤਾ ਆ, ਕਿਉਂਕਿ ਉਹ ਡਾਊਨ ਕੁਆਲਿਟੀ, ਸਭ ਤੋਂ ਡਾਊਨ ਕੁਆਲਿਟੀ ਜਿਹੜੀ ਆ, ਇੱਕ ਨਾਲ ਇੱਕ ਪੀਜ਼ਾ ਫ੍ਰੀ ਦਿੰਦੇ ਨੇ।
ਠੀਕ, ਹਾਂਜੀ।
ਤੇ ਬਾਈ ਤੁਸੀਂ ਜਿਹੜਾ ਡੋ ਬਣਾਉਂਦੇ ਹੋ ਉਹ ਆਪਣਾ ਤਿਆਰ ਕਰਦੇ ਹੋ ਜਾਂ ਕਿਵੇਂ?
ਆਪਣਾ ਨਹੀਂ, ਆਪਣਾ ਫਰੈਸ਼ ਕਰੀਦਾ ਆ।
ਤੁਸੀਂ ਫਰੈਸ਼ ਡੋ ਤਿਆਰ ਕਰਦੇ ਹੋ।
ਹਾਂਜੀ।
ਓਕੇ, ਤੇ ਲਓ ਜੀ ਸਾਡਾ ਭਰਾ ਆ ਤੇ ਇੱਕ ਸਿਰਫ ਅੱਠ ਤੋਂ ਦਸ ਪੀਜ਼ੇ ਦਿਹਾੜੀ ਦੇ ਵਿੱਚ ਵੇ- ਵੇਚਦਾ ਆ। ਤੇ ਬਾਈ ਹੁਣਾਂ ਦਾ ਇੱਕ ਸਿਰਫ ਇਹੀ ਆ ਵੀ ਇੱਕ ਪੰਜਾਬੀ ਹੋਣ ਦੇ ਨਾਤੇ ਕੋਈ ਨਹੀਂ ਭਰਾ ਦੇ ਕੋਲ ਇੱਥੇ ਲੱਗ ਪੈਂਦੇ ਕੱਢਦਾ, ਕਿਉਂਕਿ ਆਪਾਂ ਆਪਣੇ ਪੰਜਾਬੀ ਭਰਾਵਾਂ ਨੂੰ ਪ੍ਰਮੋਟ ਕਰਨਾ ਤਾਂ ਸਾਡਾ ਜ਼ਿੰਮੇਵਾਰੀ ਵੀ ਇਹ ਬਣਦੀ ਆ ਵੀ ਆਪਣੇ ਭਰਾਵਾਂ ਦਾ ਸਾਥ ਦਈਏ। ਤੇ ਬਾਈ ਅਹ ਹੁਣ ਤੁਸੀਂ ਆਪਣਾ ਪਹਿਲਾਂ ਤਾਂ ਐਡਰੈਸ, ਪ੍ਰੋਪਰ ਐਡਰੈਸ ਬੋਲ ਦਿਓ ਜਿੱਥੇ ਵੀ ਲੋਕਾਂ ਨੂੰ ਕਲੀਅਰ ਪਤਾ ਲੱਗ ਜਾਏ ਬਾਕੀ ਲੋਕਾਂ ਨੂੰ।
ਅੱਛਾ, ਪਿੰਡ ਮੀਆਂਵਾਲ ਅਤੇ ਨੇੜੇ ਬਾਬਾ ਰਾਈ ਸ਼ਾਹ ਜੀ ਪੀਰਾਂ ਦੀ ਜਗ੍ਹਾ ਆ, ਜਾਂ ਗੁਰਦੀਪ ਸਿੰਘ ਲਾਲੀ ਪੱਤਰਕਾਰ ਦੇ ਸ਼ੋਪ ਦੇ ਕੋਲ ਨਾਲ ਸ਼ੋਪ ਆ।
ਜੀ। ਅੱਛਾ ਜੀ, ਨਾਲ ਸ਼ਾਪ ਆ।
ਹਾਂਜੀ।
ਓਕੇ,
ਅਤੇ ਮੋਬਾਈਲ ਨੰਬਰ ਮੋਬਾਈਲ ਨੰਬਰ ਹੈਗਾ ਸਤੱਤਰ ਚਾਰ ਸੌ ਵੀਹ ਅੱਠ ਬਾਈ।
ਤੇ ਮੋਬਾਈਲ ਨੰਬਰ ਆਪਾਂ ਤੁਹਾਡਾ? ਹੂੰ ਸਤੱਤਰ ਚਾਰ ਸੌ ਵੀਹ ਅੱਠ ਬਾਈ।
ਹਾਂਜੀ।
ਤੇ ਚਲੋ ਬਾਈ ਜੀ, ਆਪਾਂ ਨੂੰ ਹੁਣ ਤੁਸੀਂ ਮੈਨੂੰ ਇੱਕ ਪੀਜ਼ਾ ਲਾ ਕੇ ਦਿਓ। ਸਾਈਜ਼ ਕਿਹੜੇ ਕਿਹੜੇ ਹੁੰਦੇ ਤੁਹਾਡੇ ਭਾਜੀ?
ਅੱਠ ਇੰਚੀ, ਦਸ ਇੰਚੀ ਅਤੇ ਬਾਰਾਂ ਇੰਚੀ ਦੇ ਸਾਈਜ਼।
ਤੇ ਭਾਜੀ ਪ੍ਰਾਈਸ ਕੀ ਕੀ ਹੁੰਦੇ ਇਹਨਾਂ ਦੇ?
ਪ੍ਰਾਈਜ਼ ਜਿਹੜੇ ਸਮੋਲ ਅੱਠ ਇੰਚੀ ਉਹ ਇੱਕ ਸੌ ਚਾਲੀ ਤੋਂ ਸ਼ੁਰੂ ਹੋ ਜਾਂਦਾ, ਤਿੰਨ ਟੋਪਿੰਗ ਆ।
ਅੱਛਾ, ਓਕੇ, ਦਸ ਵਾਲਾ
ਦਸ ਵਾਲਾ ਦੋ ਸੌ ਚਾਲੀ ਤੋਂ ਸ਼ੁਰੂ ਹੋ ਜਾਂਦਾ ਆ।
ਤੇ ਤਿੰਨ ਤਿੰਨ ਵਾਲਾ, ਮਤਲਬ ਤਿੰਨ ਸੌ ਚਾਲੀ ਰੁਪਈਆਂ ਦੇ ਵਿੱਚ ਲਾਰਜ ਪੀਜ਼ਾ ਦੇ ਦਿੰਦੇ ਤੁਸੀਂ।
ਤਿੰਨ ਸੌ ਚਾਲੀਆਂ ਤੋਂ ਆ। ਹਾਂਜੀ।
ਤੇ ਮੰਨ ਲਓ ਮਾਰਕੀਟ ਦੇ ਵਿੱਚ ਤਾਂ ਨਹੀਂ ਤਿੰਨ ਸੌ ਚਾਲੀ ਦਾ ਪੀਜ਼ਾ ਮਿਲਦਾ ਕਿ ਮਿਲ ਜਾਂਦਾ?
ਕਹਿ ਨਹੀਂ ਸਕਦੇ ਭਾਜੀ, ਨਹੀਂ ਕੋਸ਼ਿਸ਼ ਕੀਤੀ।
ਕਿਉਂਕਿ ਮੈਨੂੰ ਨਹੀਂ ਲੱਗਦਾ। ਤੇ ਚਲੋ ਬਾਈ ਹੁਣ ਤੁਸੀਂ ਮੇਰਾ ਇੱਕ ਪੀਜ਼ਾ ਲਾਓ ਤੇ ਆਪਾਂ ਤੁਹਾਡਾ ਇੱਕ ਪੀਜ਼ਾ ਜ਼ਰੂਰ ਚੈੱਕ ਕਰੀਏ, ਕਿਉਂਕਿ ਸਾਡੇ ਭਰਾ ਨੇ ਤੇ ਉਹ ਸਾਡੀ ਸਪ- ਅਹ ਫਰਜ਼ ਬਣਦਾ ਵੀ ਆਪਣੇ ਭਰਾਵਾਂ ਨੂੰ ਅਸੀਂ ਸਪੋਰਟ ਕਰੀਏ।
ਚਲੋ ਠੀਕ ਹੈ। ਹਾਂਜੀ, ਠੀਕ ਹੈ ਭਾਜੀ।
ਪਲੀਜ਼ ਭਾਜੀ ਲਾਓ ਪੀਜ਼ਾ ਜੀ।
ਕਿਹੜਾ ਸਾਈਜ਼ ਕਰੀਏ ਭਾਜੀ?
ਤੁਸੀਂ ਮੇਰੇ ਲਈ ਇੱਕ ਨਾਰਮਲ ਸਾਈਜ਼ ਲਾਓ, ਅੱਠ ਇੰਚ ਵਾਲਾ।
ਅੱਠ ਇੰਚ ਵਾਲਾ, ਠੀਕ ਆ।
ਹਾਂਜੀ। ਤੇ ਬਾਈ ਫਿਰ ਦਿਹਾੜੀ 'ਚ ਕਿੰਨੇ ਅ, ਡੋ ਕਿੰਨੇ ਤਿਆਰ ਕਰਦੇ ਤੁਸੀਂ? ਗੱਲ ਕ- ਕੰਮ ਕਰੀ ਚਲੋ ਨਾਲ ਨਾਲ।
ਕੋਈ ਨੀ ਭਾਜੀ।
ਤੇ ਕਿੰਨੇ ਫਿਰ ਤੁਸੀਂ ਦਿਹਾੜੀ 'ਚ ਡੋ ਵੀ ਕਿੰਨੇ ਕੁ ਤਿਆਰ ਕਰਦੇ ਸੀ ਤੁਸੀਂ ਫਿਰ?
ਡੋ ਅਸੀਂ ਉਹ ਵੀਹ ਕੁ ਦੇ ਲਗਭਗ ਕਰ ਲਈਦੇ ਆ।
ਅੱਛਾ।
ਕਈ ਵੇਲੇ ਪੰਦਰਾਂ ਵੀਹ ਵੀ ਲੱਗ ਜਾਂਦੇ ਆ ਅਤੇ ਕਈ ਵੇਲੇ ਪੰਜ ਸੱਤ ਹੀ ਰਹਿ ਜਾਂਦੇ ਆ।
ਅੱਛਾ।
ਇਹ ਹਿਸਾਬ ਨਾਲ ਘੱਟੋ ਘੱਟ ਵੀਹ ਡੋ ਰੱਖਣੇ ਪੈਂਦੇ ਆ।
ਅੱਛਾ, ਘੱਟੋ ਘੱਟ ਵੀਹ ਕੁ ਡੋ ਰੱਖਦੇ ਹੋ, ਤੇ ਜਦੋਂ ਫਿਰ ਜਿਹੜੇ ਡੋ ਬਚ ਜਾਂਦੇ ਫਿਰ ਉਹ ਕਿਵੇਂ ਕਰਦੇ ਹੋ, ਉਹਦਾ ਐਡਜਸਟਮੈਂਟ ਕਿਵੇਂ ਹੁੰਦੀ ਫਿਰ?
ਹਾਂਜੀ। ਉਹ ਇਹ ਰੱਖ ਲਈਦੇ ਆ, ਦੂਜੇ ਦਿਨ ਕੰਮ ਆ ਜਾਂਦੇ ਆ।
ਅੱਛਾ, ਦੂਜੇ ਦਿਨ ਕੰਮ ਆ ਜਾਂਦੇ ਆ।
ਜਿਹੜਾ ਮੇਰਾ ਡੋ ਆ, ਇਹ ਘੱਟੋ ਘੱਟ ਤੇ ਚਾਰ ਪੰਜ ਦਿਨ ਚੱਲਦਾ ਆ, ਇਹ ਚੱਲ ਜਾਂਦਾ ਆ, ਪਰ ਉਹਦਾ ਦੋ ਦਿਨਾਂ 'ਚ ਖਤਮ ਹੋ ਜਾਂਦਾ।
ਇੱਕ ਡੋ ਜਿਹੜਾ ਚੱਲ ਜਾਂਦਾ ਆ। ਤੇ ਡੋ ਬਣਾਉਂਦੇ ਤੁਸੀਂ ਆਪ ਹੀ ਹੋ?
ਆਪ ਹੀ, ਹਾਂਜੀ।
ਅੱਛਾ, ਮਤਲਬ ਤੁਸੀਂ ਆਪ ਡੋ ਬਣਾਉਂਦੇ ਹੋ, ਕਿਸੇ ਦੇ ਕੋਲੋਂ ਤੁਸੀਂ ਮਤਲਬ ਕੋਈ ਰੈਡੀਮੇਡ ਨਹੀਂ ਲੈਂਦੇ?
ਨਹੀਂ ਭਾਅ ਜੀ, ਨਹੀਂ, ਆਪ ਦਾ ਹੀ, ਹਾਂਜੀ।
ਓਕੇ, ਵਾਹ ਜੀ ਵਾਹ। ਤੇ ਇੱਕ ਬਾਈ ਤੁਸੀਂ ਕੰਡਾ ਰੱਖਿਆ, ਕੰਡੇ ਦਾ ਕੀ ਕਰਦੇ ਹੋ, ਕੀ ਕੰਮ ਹੁੰਦਾ ਇਹਦੇ ਵਿੱਚ?
ਇਹਦੇ ਆਪ ਬੇਸ ਰੈਡੀ ਕਰੀਦੇ ਇਕੱਲੇ ਇਕੱਲੇ ਸਾਈਜ਼ ਦੇ ਇਕੱਲੇ ਇਕੱਲੇ।
ਅੱਛਾ, ਤਾਂ ਉਹ ਵਜਨ ਚੈੱਕ ਕਰਦੇ ਹੋ ਨਾ ਵੀ ਕਿੰਨੇ ਕੁ ਵਜਨ ਦਾ ਜਿਹੜਾ ਬੇਸ ਹੁੰਦਾ ਹੈ?
ਵਜਨ ਵਜਨ ਨਾਲ, ਹਾਂਜੀ। ਹਾਂਜੀ।
ਓਕੇ, ਕਿਆ ਬਾਤ ਹੈ ਭਾਜੀ। ਤੇ ਚਲੋ ਭਾਜੀ, ਹੁਣ ਤੁਸੀਂ ਸਾਡੇ ਲਈ ਇੱਕ ਪੀਜ਼ਾ ਕਰੋ ਰੈਡੀ।
ਅਤੇ
ਭਾਜੀ ਮੈਂ ਥੋੜਾ ਸਪਾਈਸੀ ਖਾਊਂਗਾ ਨਾ, ਥੋੜਾ ਮੇਰੇ ਲਈ ਸਪਾਈਸੀ ਰੱਖਿਓ।
ਚਲੋ ਠੀਕ ਹੈ ਜੀ।
ਹਾਂਜੀ ਭਾਈ, ਜਿਹੜੇ ਮਾਰਕੀਟ 'ਚ ਮਤਲਬ ਇੱਕ ਨਾ ਇੱਕ ਫ੍ਰੀ ਦੇ ਦਿੰਦੇ, ਤੁਸੀਂ ਵੀ ਆਫਰ ਲਾ ਦੇਣੀ ਸੀ ਨਾਲ ਇੱਕ ਨਾ ਇੱਕ ਫ੍ਰੀ ਦੀ।
ਨਹੀਂ, ਅਸੀਂ ਪਹਿਲਾਂ ਹੀ ਰੇਟ ਘੱਟ ਰੱਖੇ ਆ।
ਨਹੀਂ, ਕੀ ਵਜ੍ਹਾ ਕੀ ਵੀ ਮਤਲਬ ਵੀ ਜਿਹੜਾ ਹੈਗਾ ਵੀ ਖਰਚਾ ਖੁਰਚਾ ਨਹੀਂ ਪੂਰਾ ਹੁੰਦਾ ਜਾਂ ਕਿਵੇਂ?
ਨਹੀਂ ਹੁੰਦਾ, ਦੋਨਾਂ ਨਹੀਂ ਹੁੰਦਾ।
ਅੱਛਾ, ਦੋ ਨਾਲ ਪੂਰਾ ਨਹੀਂ ਹੁੰਦਾ।
ਫਿਰ ਜਾਂ ਹਾਂ ਜਾਂ ਫਿਰ ਕੁਆਲਿਟੀ ਮਾੜੀ ਦੇਣੀ ਪਊ।
ਅੱਛਾ, ਫਿਰ ਜਾਂ ਕੁਆਲਿਟੀ ਮਾੜੀ ਦੇਣੀ ਪਊ।
ਹਾਂਜੀ।
ਓਕੇ।
ਚੀਜ਼ ਹਲਕੀ ਰੱਖਣੀ ਪਊਗੀ, ਢਾਈ ਤਿੰਨ ਸੌ ਵਾਲੀ, ਫਿਰ ਉਹਨਾਂ ਫਿਰ ਗੱਲ ਨਹੀਂ ਬਣਦੀ।
ਅੱਛਾ ਅੱਛਾ, ਵੀ ਉਹਨਾਂ ਗੱਲ ਹੀ ਬਣਦੀ ਹੈਗੀ।
ਹਾਂਜੀ।
ਓਕੇ, ਕਿਆ ਬਾਤ। ਭਾਈ ਸਿੱਖਿਆ ਕਿੱਥੋਂ ਸੀ ਤੁਸੀਂ ਇਹ?
ਮੈਂ ਭਾਈ ਸਕੋਟਲੈਂਡ ਗਿਆ ਹੋਇਆ ਸੀਗਾ, ਉੱਥੇ ਕੰਮ ਕਰਦਾ ਸੀ।
ਅੱਛਾ ਅੱਛਾ, ਸਕਾਟਲੈਂਡ ਛੱਡ ਕੇ ਤੁਸੀਂ ਇੱਥੇ ਆਏ ਹੋ?
ਨਹੀਂ, ਫੜ ਹੋ ਗਿਆ ਇੱਥੇ, ਅਨਲੀਗਲ ਸੀਗਾ।
ਅੱਛਾ, ਇਲੀਗਲ ਸੀ ਤੁਸੀਂ ਉੱਥੇ।
ਹਾਂਜੀ।
ਵਾਹ ਜੀ ਵਾਹ, ਕਿਆ ਬਾਤ ਹੈ। ਤੇ ਕਦੋਂ ਬਾਹਰੋਂ ਆ ਗਏ ਭਾਜੀ?
ਇੱਕੀ ਸਾਲ ਹੋ ਗਏ ਪਾ ਆਇਆ ਨੂੰ।
ਬਾਹਰੋਂ ਆਇਆ ਨੂੰ ਇੱਕੀ ਸਾਲ ਹੋ ਗਏ ਸੀ।
ਹਾਂਜੀ।
ਠੀਕ ਹੈ, ਇੱਧਰ ਦੀ ਜਗ੍ਹਾ ਦਿਓ ਭਾਜੀ। ਅੱਛਾ, ਇੱਕੀ ਸਾਲ ਪਹਿਲਾਂ ਤੁਸੀਂ ਆ ਗਏ ਸੀ ਤੇ ਇੱਥੇ ਆ ਕੇ ਫਿਰ ਕੀ ਮਾਈਂਡ ਆਇਆ ਵੀ ਹੁਣ ਪੀਜ਼ਾ ਸ਼ੁਰੂ ਕਰੀਏ?
ਭਾਈ ਬਾਹਰ ਦੀ ਟਰਾਈ ਬਣਾਉਂਦਾ ਲਾਉਂਦਾ ਰਿਹਾ ਮੈਂ, ਅਤੇ ਜਦ ਨਹੀਂ ਕਿਸੇ ਪਾਸੇ ਬਣਿਆ, ਬੱਚੇ ਵੀ ਬੜੇ ਹੋ ਗਏ, ਤਾਂ ਫਿਰ ਸੋਚਿਆ ਵੀ ਚੱਲ ਸ਼ੋਪ ਹੀ ਖੋਲ੍ਹ ਦਿੰਦੇ ਹਾਂ।
ਅੱਛਾ। ਹੂੰ। ਅੱਛਾ।
ਇਹ ਫਿਰ ਮੇਰੀ ਸਿਸਟਰ ਕਹਿੰਦੀ ਸੀ ਤੁਸੀਂ ਬਾਹਰ ਦਾ ਰਹਿਣ ਦਿਓ, ਵੀ ਕਈ ਵਾਰੀ ਕਰ ਲਿਆ ਆ, ਵੀ ਤੁਸੀਂ ਇੱਥੇ ਘਰੇ ਕੋਈ ਕੰਮ ਆਪਣਾ ਚਲਾ ਲਓ।
ਹਾਂ। ਅੱਛਾ।
ਫਿਰ ਮੇਰਾ ਕੀਤਾ ਹੋਇਆ ਸੀਗਾ ਅਤੇ ਮੈਂ ਫਿਰ ਸ਼ੁਰੂ ਕਰ ਲਿਆ।
ਅੱਛਾ, ਕਿਆ ਬਾਤ ਹੈ ਭਾਈ। ਜਿਹੜੇ ਸਿਮਰਨ ਕਿਹਦੇ ਕਿਹਦਾ ਨਾਂ ਆ?
ਮੇਰੇ ਬੱਚੇ ਦਾ ਨਾਂ ਆ।
ਬੇਟੇ ਦਾ ਨਾਮ ਆ?
ਹਾਂਜੀ।
ਵਾਹ ਜੀ ਵਾਹ। ਘਰ ਦੇ ਵਿੱਚ ਕੌਣ ਕੌਣ ਨੇ?
ਘਰ 'ਚ ਮੇਰੇ ਫਾਦਰ ਸਾਹਿਬ ਆ, ਵਾਈਫ ਆ ਅਤੇ ਬੇਟੀ ਆ ਇਸ ਵੇਲੇ।
ਬੇਟੀ ਆ। ਤੇ ਬੇਟਾ ਤੁਹਾਡਾ?
ਹਾਂਜੀ, ਉਹ ਬਾਹਰ ਚਲੇ ਗਿਆ।
ਉਹ ਬਾਹਰ ਚਲਾ ਗਿਆ ਜੀ।
ਹਾਂਜੀ।
ਚਲੋ ਬਹੁਤ ਵਧੀਆ ਜੀ। ਤੇ ਬਈ ਇਹ ਚੀਜ਼ ਕਿਹੜਾ ਵਰਤਦੇ ਫਿਰ ਤੁਸੀਂ ਇਹ?
ਚੌਧਰੀ ਦਾ ਹੈ ਭਾਈ।
ਓਕੇ, ਤੇ ਇਹ ਮਤਲਬ ਇਹ ਕੀ ਪ੍ਰਾਈਸ ਪ੍ਰੂਇਸ ਦਾ ਕਿੱਦਾਂ ਹੁੰਦਾ ਵੀ ਮਤਲਬ ਹਾਈ ਕੁਆਲਿਟੀ ਵਰਤਦੇ ਤੁਸੀਂ ਜਾਂ ਕਿਵੇਂ?
ਹਾਈ ਵਾਈਟ ਪਿਓਰ ਮੋਜ਼ਰੇਲਾ ਭਾਜੀ ਇਹ।
ਅੱਛਾ, ਪਿਓਰ ਮੋਜ਼ਰੇਲਾ ਦਾ ਇਹ ਚੀਜ਼ ਹੁੰਦਾ ਹੈ।
ਹਾਂਜੀ।
ਓਕੇ, ਵਾਹ ਜੀ ਵਾਹ। ਓਕੇ, ਇੱਕ ਤਾਂ ਤੁਹਾਡਾ ਚੀਜ਼ ਆ ਗਿਆ, ਹੁਣ ਇਸ ਦੇ ਉੱਪਰ ਹੋਰ ਕੀ ਕੀ ਆ ਰਿਹਾ ਇਹਦੇ ਵਿੱਚ?
ਟੋਪਿੰਗ ਕਰਨੀ ਆ।
ਤੇ ਆਹ ਦੇਖ ਸਕਦੇ ਹੋ ਤੁਸੀਂ, ਪਹਿਲਾਂ ਤਾਂ ਇਹਦੇ ਵਿੱਚ ਜਿਹੜਾ ਪੀਜ਼ਾ ਗਾਰਲਿਕ ਸੌਸ ਲਾਈ ਹੋਈ ਹੈ ਬਾਈ ਉਹਨਾਂ ਨੇ, ਉਹਦੇ ਉੱਪਰ ਦੀ ਆ ਗਿਆ ਚੀਜ਼, ਤੇ ਹੁਣ ਜਿਹੜੀਆਂ ਨਾਲ ਉੱਪਰ ਤਿੰਨ ਟੌਪਿੰਗਸ ਜਿਹੜੀਆਂ ਹੋਰ ਉਹ ਆ ਰਹੀਆਂ ਨੇ। ਤੇ ਲਓ ਜੀ, ਬਾਈ ਹੁਣੀ ਮਸਾਲਾ ਕਰ ਲਿਆ ਰੈਡੀ। ਇਹਦੇ ਵਿੱਚ ਪਿਆਜ਼, ਸ਼ਿਮਲਾ ਮਿਰਚ ਤੇ ਟਮਾਟਰ ਆ, ਤੇ ਇਹਦੇ ਵਿੱਚ ਨਾ ਕਾਫੀ ਪਹਿਲਾਂ ਮਸਾਲੇ ਮਸੂਲੇ ਤੇ ਸੌਸ ਵਗੈਰਾ ਐਡ ਕਰਕੇ ਬਾਈ ਉਹਨੇ ਰੱਖੇ ਹੁੰਦੇ ਨੇ, ਤੇ ਜਿਹੜਾ ਫਲੇਵਰ ਹੀ ਬੜਾ ਜ਼ਬਰਦਸਤ ਇਹਦਾ ਆਉਂਦਾ ਨਿਕਲ ਕੇ। ਵਾਹ ਜੀ ਵਾਹ। ਤੇ ਆਹ ਦੇਖ ਸਕਦੇ ਹੋ ਤੁਸੀਂ ਹੁਣ। ਤੇ ਬਾਈ ਹੁਣ ਇਹਦੇ ਉੱਤੇ ਹੋਰ ਕੀ ਹੋਣਾ?
ਹੋਰ ਭਾਜੀ ਸਵੀਟ ਕੋਰਨ ਪਾ ਦਿੰਦੇ ਆ।
ਅੱਛਾ, ਸਵੀਟ ਕੋਰਨ। ਇਹਦੇ ਉੱਤੇ ਫਿਰ ਹੁਣ ਫਿਰ ਦੁਬਾਰਾ ਚੀਜ਼ ਵੀ ਪਾਉਂਗੇ?
ਹਾਂਜੀ, ਉੱਪਰ ਚੀਜ਼ ਪਾਓਗੇ, ਓਲੀਵ ਆਇਲਸ ਪੈਣੇ ਆ।
ਅੱਛਾ, ਹਜੇ ਇੰਨਾ ਕੁਝ ਪਾ ਦੇਣਾ
ਹਾਂਜੀ।
ਬਈ ਤੁਸੀਂ? ਇੱਕ ਇੱਕ ਸੌ ਚਾਲੀ ਤਿੰਨ ਤਿੰਨ ਟੋਪਿੰਗ ਹੈ, ਇਹ ਤਾਂ ਤਿੰਨ ਟੋਪਿੰਗ ਤਾਂ ਪਾਤੀਆਂ।
ਤਿੰਨ ਤਿੰਨ ਤਾਂ ਪਾ ਤੀਏ ਭਾਜੀ, ਇਹੀ ਦੇਈਦਾ ਇਹ।
ਅੱਛਾ, ਨਹੀਂ ਤੁਸੀਂ ਵੀ ਇਹੀ ਦਿਓ ਭਾਜੀ ਮੈਨੂੰ, ਇਹੀ ਦਿਓ, ਇਹੀ ਦਿਓ ਭਾਜੀ ਮੈਨੂੰ, ਇਹੀ ਦਿਓ ਮੈਨੂੰ, ਕਿਉਂਕਿ ਆਪਾਂ ਤੁਸੀਂ ਵੀ ਮੈਨੂੰ ਵੱਧ ਪਾਤੀਆਂ, ਫਿਰ ਲੋਕਾਂ ਨੇ ਕਹਿਣਾ ਵੀ ਭਾਈ ਮੈਨੂੰ ਵੱਧ ਚਾਹੀਦੀਆਂ।
ਹਾਂ, ਇਹੀ ਦੇਈਏ। ਹਾਂ, ਸਹੀ ਹੈ ਜੀ।
ਠੀਕ ਹੈ ਨਾ? ਇਸ ਕਰਕੇ ਆਪਾਂ ਅਸੀਂ ਵੀ ਤੁਹਾਡੇ ਕਸਟਮਰ ਹੀ ਆ ਭਾਈ, ਤੇ ਇਸ ਕਰਕੇ ਸਾਨੂੰ ਤੁਸੀਂ ਉਹੀ ਚੀਜ਼ ਦਿਓ ਜਿਹੜੀ ਤੁਸੀਂ ਲੋਕਾਂ ਨੂੰ ਦੇ ਰਹੇ ਹੋ। ਤੇ ਆਹ ਦੁਬਾਰਾ ਉਹਦੇ ਉੱਤੇ ਆ ਗਿਆ ਮੋਜ਼ਰੇਲਾ ਚੀਜ਼। ਕਿਆ ਬਾਤ ਹੈ, ਤੁਸੀਂ ਦੇਖੋ ਸਹੀ। ਵਾਹ ਜੀ ਵਾਹ, ਇਹਦਾ ਬਣਦੇ ਬਣਦੇ ਮੈਨੂੰ ਮੇਰਾ ਤਾਂ ਬਾਈ ਮੂੰਹ 'ਚ ਪਾਣੀ ਆ ਗਿਆ। ਬਾਈ ਹੁਣ ਇਹਨੂੰ ਕਿੰਨਾ ਟਾਈਮ ਲੱਗ ਜਾਣਾ ਹੋਰ ਬਣਦੇ ਇਹਨਾਂ ਨੂੰ?
ਭਾਜੀ ਓਵਨ ਨੇ ਛੇ ਸੱਤ ਮਿੰਟ ਲੈਣੇ ਆ।
ਛੇ ਸੱਤ ਮਿੰਟ ਸਰ ਬਣਾਉਣ ਨੂੰ।
ਓਵਨ ਲੈਣੇ ਆ ਅਤੇ ਹਜੇ ਹਜੇ ਹੀਟ ਨਹੀਂ ਕੀਤੀ ਪੂਰੀ ਨੇ।
ਤੇ ਓਕੇ, ਤੇ ਚਲੋ ਹੁਣ ਜਦ ਤੱਕ ਬਾਈ ਹੁਣੀ ਪੀਜ਼ਾ ਬਣਾਉਂਦੇ ਆ, ਤਦ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਬਾਕੀ ਜਦੋਂ ਬਾਅਦ ਚ ਆਉਂਦਾ ਆ ਫਿਰ ਤੁਹਾਨੂੰ ਉਹਦਾ ਟੇਸਟ ਦੱਸਦੇ ਆ। So thank you so much. ਤੇ ਲਓ ਜੀ, ਓਵਨ ਹੋ ਗਿਆ ਗਰਮ, ਤੇ ਹੁਣ ਪੀਜ਼ਾ ਜਾ ਰਿਹਾ ਜੀ ਆਪਣਾ ਓਵਨ ਦੇ ਵਿੱਚ। ਤੇ ਹੁਣ ਇੱਥੋਂ ਐਗਜ਼ੈਕਟਲੀ ਸਾਡੇ ਲੱਗਣੇ ਆ ਕਿੰਨੇ ਮਿੰਟ?
ਸੱਤ।
ਸੱਤ ਮਿੰਟ। ਤੇ ਸੱਤਾਂ ਮਿੰਟਾਂ ਬਾਅਦ ਵਿੱਚ ਤੁਹਾਨੂੰ ਰਿਵਿਊ ਦਿੰਦੇ ਆ ਪ੍ਰੋਪਰਲੀ ਵੀ ਅਸਲ ਦੇ ਵਿੱਚ ਬਾਈ ਦੇ ਪੀਜ਼ਾ ਟੇਸਟ ਕਿਵੇਂ ਦਾ ਆ। ਤੇ ਲਓ ਜੀ, ਫਾਈਨਲੀ ਆਪਣਾ ਪੀਜ਼ਾ ਹੋ ਗਿਆ ਰੈਡੀ। ਤਾਂ ਦੇਖੋ ਤੁਸੀਂ, ਕੀ ਬਾਤ ਹੈ, ਵਾਹ ਜੀ ਵਾਹ। ਇੱਧਰ ਚਲ ਗਿਆ, ਹੁਣ ਇੱਧਰਲੇ ਪਾਸੇ ਆ ਜਾਈਏ ਆਪਾਂ। ਕੀ ਬਾਤ ਹੈ, ਤੁਸੀਂ ਰੰਗ ਦੇਖੋ ਪੀਜ਼ੇ ਦਾ ਤਾਂ ਜ਼ਬਰਦਸਤ। ਚਲੋ ਭਾਜੀ ਕੱਟੋ ਇਹਨੂੰ। ਵਾਹ ਜੀ ਬਾਈ, ਇਹਨੂੰ ਹੋਰ ਇਹਦੇ ਉੱਪਰ ਕੁਝ ਪਾਉਣ ਦੀ ਲੋੜ ਤਾਂ ਨਹੀਂ?
ਸਪਾਈਸੀ ਕਰਨਾ ਤਾਂ ਚਿੱਲੀ ਫਲੇਕਸ ਪਾ ਲਓ, ਜੇ ਲੂਣ ਘੱਟ ਲੱਗਦਾ ਤਾਂ ਔਰਗੈਨੋ ਪਾ ਲਓ।
ਅੱਛਾ, ਓਕੇ, ਚਲੋ ਹੁਣ ਆਪਾਂ ਕਰਦੇ ਹਾਂ ਟੇਸਟ।
ਹਾਂਜੀ।
ਤੇ ਸੋ ਲਓ ਜੀ, ਸਾਡਾ ਪੀਜ਼ਾ ਹੋ ਗਿਆ ਰੈਡੀ, ਦੇਖ ਸਕਦੇ ਹੋ ਤੁਸੀਂ। ਬਾਈ ਨੂੰ ਕਹਾਂ ਲੱਗ ਹੋ ਜਾਂ ਆ ਕੇ ਦਿਖਾ ਦਿਓ ਪੀਜ਼ੇ ਨੂੰ। ਤੇ ਸੋ ਹੁਣ ਆਪਾਂ ਇਹਨੂੰ ਟੇਸਟ ਕਰੀਏ, ਕਿਉਂਕਿ ਮੈਨੂੰ ਬਹੁਤ ਟੇਸਟੀ ਲੱਗ ਰਿਹਾ, ਤੇ ਮੈਂ ਸੋਚਦਾ ਵੀ ਇਹਨੂੰ ਐਵੇਂ ਹੀ ਖਾਵਾਂ, ਫਲੈਕਸ ਫਲੁਕਸ ਜਿਹੜੀ ਹੈਗੀ ਚਿੱਲੀ ਫਲੇਕਸ ਪਾਉਣ ਦੀ ਲੋੜ ਨਹੀਂ ਇੱਥੇ। ਕਿਆ ਬਾਤ ਹੈ, ਦੇਖੋ ਤੁਸੀਂ ਚੀਜ਼ ਵੈਸੇ ਹੀ ਮੈਲਟ ਹੋ ਗਿਆ, ਬਾਹਰ ਆ ਰਿਹਾ ਜੀ। ਤੇ ਜੇ ਤੁਸੀਂ ਵੀ ਪੀਜ਼ਾ ਬੈਸਟ ਖਾਣਾ ਤੇ ਮੀਓ ਵਾਲਾ ਆ ਜਾਓ, ਤੇ ਬਾਈ ਉਹਨਾਂ ਨੇ ਐਡਰੈਸ ਤੁਹਾਨੂੰ ਦੱਸਿਆ ਹੋਇਆ। ਤੇ ਸੋ ਆਪਾਂ ਹੁਣ ਇਹ ਪੀਜ਼ਾ ਟੇਸਟ ਕਰਦੇ ਹਾਂ।
ਬਾਈ ਗਰਮ ਬਹੁਤ ਆ, ਠੰਡਾ ਕਰਕੇ ਖਾਇਓ, ਐਵੇਂ ਨਾ ਫਿਰ ਬਾਅਦ ਚ ਕਿਉਂ ਵੀ ਮੂੰਹ ਸੜ ਗਿਆ। ਹੂੰ ਬਾਈ ਅਮੇਜ਼ਿੰਗ ਫਲੇਵਰ ਆ, ਪੂਰਾ ਫਰੈਸ਼। ਇਹ ਨਹੀਂ ਹੈਗਾ ਵੀ ਕਿਤੇ ਥੋੜਾ ਜਿਹਾ ਵੀ ਕਿਤੇ ਲੱਗੇ ਵੀ ਮੂੰਹ ਦੇ ਵਿੱਚ ਆ ਕੇ ਵੀ ਐਦਾਂ ਮੈਲਟ ਹੋ ਰਿਹਾ ਜਿਵੇਂ ਮੱਖਣ ਮੈਲਟ ਹੁੰਦਾ ਹੁੰਦਾ। ਤੇ ਸੋ ਮੈਨੂੰ ਪੀਜ਼ਾ ਬਹੁਤ ਪਸੰਦ ਆਇਆ। ਤੇ ਬਾਕੀ ਤੁਸੀਂ ਜਦੋਂ ਬਾਈ ਕੋਲ ਆਉਣਾ, ਬਾਈ ਹੁਣਾਂ ਦਾ ਨੰਬਰ ਥੱਲੇ ਚੱਲਦਾ ਪਿਆ, ਬਾਈ ਨੂੰ ਡਾਇਰੈਕਟ ਫੋਨ ਕਰਕੇ ਬਾਈ ਨੂੰ ਆਰਡਰ ਕਰ ਸਕਦੇ ਹੋ। ਤੇ ਮੀਓਵਾਲ ਬੱਸ ਸਟੈਂਡ ਦੇ ਉੱਤੇ ਬਾਈ ਹੁਣਾਂ ਦਾ ਹੈਗਾ ਰੋਡ ਦੇ ਉੱਤੇ ਹੀ ਆ ਇਹ ਮੀਓਵਾਲ। ਜਦੋਂ ਤੁਸੀਂ ਫਿਲੌਰ ਵੱਲੋਂ ਆਉਣਾ ਆ, ਫਿਲੌਰ ਤੋਂ ਸੱਤ ਕਿਲੋਮੀਟਰ ਦੂਰ ਮੀਓਵਾਲ, ਮੌਤ ਸਾਹਿਬ ਵੱਲੋਂ ਆਉਣਾ, ਮੌਤ ਸਾਹਿਬ ਪਾਰ ਕਰਕੇ ਮੀਓਵਾਲ ਪਿੰਡ ਆਊਗਾ। ਇੱਥੇ ਬਾਈ ਹੁਣਾਂ ਦਾ ਹੈਗਾ ਆ ਸਿਮਰਨ ਪੀਜ਼ਾ ਐਂਡ ਬਰਗਰ। ਤੇ ਸੋ ਤੁਸੀਂ ਜਲਦੀ ਆਓ ਤੇ ਬਾਈ ਨੂੰ ਆਪਾਂ ਸਪੋਰਟ ਕਰੀਏ ਤੇ ਕੱਲ ਨੂੰ ਬਾਈ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਘੱਟੋ ਘੱਟ ਬਾਈ ਦੇ ਪੰਜਾਹ ਜਾਂ ਸੌ ਸੌ ਪੀਜ਼ੇ ਵਿਕਣ। ਸੋ ਹੁਣ ਤੁਸੀਂ ਕੀ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਸੀਂ ਤੁਹਾਨੂੰ ਸਭ ਤੋਂ ਬੈਸਟ ਪੀਜ਼ਾ ਕਿੱਥੇ ਦਾ ਲੱਗਦਾ। ਧੰਨਵਾਦ।